ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਇੱਕ ਟੇਸਟੀ ਤੇ ਇੰਟਰਸਟਿੰਗ ਰੈਸਪੀ, ਜੋ ਕਿ ਤੁਸੀਂ ਆਪਣੀ weight loss diet ਵਿੱਚ ਲੈ ਸਕਦੇ ਹੋ। ਤੁਸੀਂ ਇਹਨੂੰ ਆਪਣੀ Dinner ਲੰਚ ਵਿੱਚ ਲੈ ਸਕਦੇ ਹੋ ਤੇ ਇਹ ਲੰਚ ਬਾਕਸ ਲਈ ਵੀ ਇੱਕ ਪਰਫੈਕਟ ਰੈਸਪੀ ਹੈ। ਤੇ ਚਲੋ ਫਿਰ ਬਣਾਉਣਾ ਸਟਾਰਟ ਕਰਦੇ ਹਾਂ। ਹੁਣ ਆਪਾਂ ਇੱਕ ਪੈਨ ਲਿੱਤਾ ਤੇ ਉਹਦੇ ਵਿੱਚ ਸਭ ਤੋਂ ਪਹਿਲੇ ਪਾ ਲਾਂਗੇ ਥੋੜ੍ਹਾ ਜਿਹਾ ਕੁਕਿੰਗ ਆਇਲ ਤੇ ਫਿਰ ਆਪਾਂ ਉਹਦੇ ਵਿੱਚ ਪਾਵਾਂਗੇ ਬਰੀਕ ਬਰੀਕ ਚੌਪ ਕੀਤੀ ਹੋਈ ਲਸਣ ਤੇ ਥੋੜ੍ਹਾ ਜਿਹਾ ਪਾ ਲਾਂਗੇ ਬਰੀਕ ਬਰੀਕ ਚੌਪ ਕੀਤਾ ਹੋਇਆ ਅਦਰਕ ਤੇ ਇੱਕ ਬਰੀਕ ਬਰੀਕ ਚੌਪ ਕੀਤੀ ਹੋਈ ਹਰੀ ਮਿਰਚ। ਇਹ ਸਾਰਾ ਕੁਛ ਪਾਉਣ ਤੋਂ ਬਾਅਦ ਫਿਰ ਆਪਾਂ ਇੱਕ ਵਾਰੀ ਇਹਨੂੰ ਕਰ ਲਾਂਗੇ ਸਟਰ ਫਰਾਈ। ਤੇ ਹੁਣ ਇੱਥੇ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਚੌਪ ਕੀਤਾ ਹੋਇਆ ਪਿਆਜ਼ ਤੇ ਇੱਕ ਚੌਪ ਕੀਤੀ ਹੋਈ ਗਾਜਰ। ਤੁਹਾਡੇ ਕੋਲ ਜਿਹੜੀਆਂ ਵੀ ਸਬਜ਼ੀਆਂ ਅਵੇਲੇਬਲ ਆ, ਤੁਸੀਂ ਉਹਨਾਂ ਨੂੰ ਯੂਜ਼ ਕਰ ਸਕਦੇ ਹੋ। ਤੇ ਮੈਂ ਇੱਥੇ ਪਿਆਜ਼ ਲਿੱਤਾ ਹੈ, ਗਾਜਰ ਲਿੱਤੀ ਹੈ, ਮੇਰੇ ਕੋਲ ਥੋੜ੍ਹੀ ਜਿਹੀ ਬਰੋਕਲੀ ਪਈ ਸੀ ਉਹ ਪਾਈ, ਥੋੜ੍ਹੇ ਜਿਹੇ ਕੌਰਨਸ ਸੀਗੇ ਮੈਂ ਉਹ ਪਾ ਲਏ ਤੇ ਨਾਲ ਹੀ ਥੋੜ੍ਹੇ ਜਿਹੇ ਹਰੇ ਮਟਰ ਪਾਏ ਆ। ਇਹ ਸਾਰਾ ਕੁਛ ਪਾ ਕੇ ਫਿਰ ਆਪਾਂ ਆਪਣੀ ਜਿਹੜੀਆਂ ਸਬਜ਼ੀਆਂ ਨੇ ਉਹਨਾਂ ਨੂੰ ਸਟਰ ਫਰਾਈ ਕਰਾਂਗੇ। ਤੇ ਆਪਣੀਆਂ ਜਿਹੜੀਆਂ ਸਬਜ਼ੀਆਂ ਨੇ ਉਹਨਾਂ ਨੂੰ ਆਪਾਂ ਓਵਰ ਕੁੱਕ ਨਹੀਂ ਕਰਾਂਗੇ, ਇਹਨਾਂ 'ਚ ਥੋੜ੍ਹਾ ਥੋੜ੍ਹਾ ਕਰੰਚ ਰਹਿਣਾ ਚਾਹੀਦਾ। ਤੇ ਜਿੱਦਾਂ ਆਪਾਂ ਸੋਚਦੇ ਰਹਿੰਦੇ ਹਾਂ ਕਿ ਆਪਾਂ ਕਿੱਦਾਂ ਆਪਣੀ ਡਾਈਟ ਦੇ ਵਿੱਚ ਸਬਜ਼ੀਆਂ ਨੂੰ ਇਨਕਲੂਡ ਕਰੀਏ, ਤਾਂ ਇਹ ਬੈਸਟ ਵੇ ਆਪਣੀ ਡਾਈਟ ਦੇ ਵਿੱਚ ਸਬਜ਼ੀਆਂ ਨੂੰ ਇਨਕਲੂਡ ਕਰਨ ਦਾ। ਤੁਸੀਂ ਸਬਜ਼ੀਆਂ ਨੂੰ ਪਹਿਲੇ ਹੀ ਚੌਪ ਕਰਕੇ ਫ੍ਰੀ ਟਾਈਮ 'ਚ ਫਰਿੱਜ 'ਚ ਰੱਖ ਸਕਦੇ ਹੋ, ਤਾਂ ਫਿਰ ਫਟਾਫਟ ਇਹਨਾਂ ਨੂੰ ਸੌਟੇ ਕਰਕੇ, ਤੇ ਜਿੱਦਾਂ ਆਪਣਾ ਦਲੀਆ ਹੋ ਗਿਆ, ਉਹਨੂੰ ਵੀ ਤੁਸੀਂ ਪਹਿਲੇ ਕੁੱਕ ਕਰਕੇ ਫਰਿੱਜ 'ਚ ਰੱਖ ਸਕਦੇ ਹੋ, ਤੇ ਜਾਂ ਆਪਣੇ ਕੋਲ ਲੈਫਟ ਓਵਰ ਚੌਲ ਬਚੇ ਹੁੰਦੇ ਆ, ਆਪਾਂ ਉਹਨਾਂ ਦਾ ਯੂਜ਼ ਕਰ ਸਕਦੇ ਹਾਂ। ਤੇ ਇੱਥੇ ਮੈਂ ਇੱਕ ਕੌਲੀ ਜਿਹੜੀ ਹੈਗੀ ਉਹ ਦਲੀਏ ਦੀ ਪਾਈ ਹੋਈ ਹੈ, ਇਹ ਆਲਰੇਡੀ ਮੈਂ ਕੁੱਕ ਕੀਤਾ ਹੋਇਆ। ਤੇ ਇਹਦੇ ਉੱਪਰ ਆਪਾਂ ਪਾਵਾਂਗੇ ਪਹਿਲੇ ਸਵਾਦ ਅਨੁਸਾਰ ਨਮਕ, ਤੇ ਫਿਰ ਆਪਾਂ ਥੋੜ੍ਹਾ ਜਿਹਾ ਇਹਦੇ ਵਿੱਚ ਪਾਵਾਂਗੇ ਜੀਰਾ ਪਾਊਡਰ, ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਐਪਲ ਸਾਈਡਰ ਵਿਨੇਗਰ ਦਾ ਇੱਕ ਚਮਚਾ ਔਰ ਇੱਕ ਚਮਚ ਆਪਾਂ ਪਾਵਾਂਗੇ ਸੋਇਆ ਸੌਸ। ਜਿਹੜੀ ਸੋਇਆ ਸੌਸ ਔਰ ਵਿਨੇਗਰ ਹੈ, ਇਹ ਆਪਸ਼ਨਲ ਹੈ, ਜੇ ਤੁਸੀਂ ਪਾਣਾ ਚਾਹੋ ਪਾ ਸਕਦੇ ਹੋ, ਨਹੀਂ ਤਾਂ ਤੁਸੀਂ ਇਹ ਡਿਸ਼ ਜਦੋਂ ਰੈਡੀ ਹੋ ਜਾਏਗੀ ਉਸ ਤੋਂ ਬਾਅਦ ਇਹਦੇ ਉੱਪਰ ਹਾਫ ਜਿਹੜਾ ਨਿੰਬੂ ਆ ਉਹ ਨਿਚੋੜ ਸਕਦੇ ਹੋ। ਤੇ ਉਸ ਤੋਂ ਬਾਅਦ ਆਪਾਂ ਇਸ ਸਾਰੇ ਨੂੰ ਚੰਗੀ ਤਰ੍ਹਾਂ ਇੱਕ ਵਾਰੀ ਮਿਕਸ ਕਰ ਲਾਂਗੇ। ਤੇ ਹੁਣ ਆਪਾਂ ਫੁੱਲ ਆਂਚ 'ਤੇ ਹੀ ਇਹਨੂੰ ਪਕਾ ਲਾਂਗੇ, ਇੱਕ ਵਾਰੀ ਮਿਕਸ ਕਰ ਲਾਂਗੇ, ਤਾਂ ਜਿਹੜਾ ਇਹ ਆਪਣਾ ਹੈਲਦੀ ਦਲੀਆ ਵਿਦ ਵੈਜੀਟੇਬਲਸ ਬਣ ਕੇ ਰੈਡੀ ਹੋ ਜਾਏਗਾ। ਔਰ ਇੱਕ ਮੈਂ ਇਹਦੇ ਵਿੱਚ ਇੱਥੇ ਥੋੜ੍ਹਾ ਜਿਹਾ ਮੇਰੇ ਕੋਲ ਪਨੀਰ ਪਿਆ ਸੀਗਾ, ਮੈਂ ਉਹ ਵੀ ਐਡ ਕੀਤਾ। ਉਹ ਆਪਸ਼ਨਲ ਹੈ, ਜੇ ਤੁਸੀਂ ਕਰਨਾ ਚਾਹੋ ਕਰ ਸਕਦੇ ਹੋ, ਨਹੀਂ ਤਾਂ ਤੁਸੀਂ ਪ੍ਰੋਟੀਨ ਦੀ ਮਾਤਰਾ ਵਧਾਉਣ ਵਾਸਤੇ ਇਹਦੇ ਵਿੱਚ ਜਿੱਦਾਂ ਆਪਣੀ ਸੋਇਆ ਚੰਕਸ ਹੁੰਦੀਆਂ ਨੇ, ਉਹਨਾਂ ਨੂੰ ਪਾਣੀ 'ਚ ਬੋਇਲ ਕਰ ਲਓ ਮਾੜਾ ਜਿਹਾ ਨਮਕ ਪਾ ਕੇ ਅਤੇ ਨਿਚੋੜ ਕੇ ਇੱਕ ਮੁੱਠੀ, ਉਹ ਵੀ ਇਹਦੇ 'ਚ ਐਡ ਕਰ ਸਕਦੇ ਹੋ। ਅਤੇ ਜਦੋਂ ਤੁਸੀਂ ਇਹਨੂੰ ਖਾਓਗੇ ਤਾਂ ਇਹਦੇ ਨਾਲ ਤੁਸੀਂ ਇੱਕ ਕੌਲੀ ਦਹੀਂ ਲੈ ਸਕਦੇ ਹੋ, ਤਾਂ ਕਿ ਜਿਹੜਾ ਆਪਣਾ ਪ੍ਰੋਟੀਨ ਦੀ ਹੈਗੀ ਹੈ ਮਾਤਰਾ, ਉਹ ਵੀ ਵੱਧ ਜਾਏਗੀ ਅਤੇ ਆਪਣੀ ਡਾਈਟ 'ਚ ਆਪਣਾ ਪ੍ਰੋਟੀਨ ਵੀ ਇਨਕਲੂਡ ਹੋ ਜਾਏਗਾ। ਅਤੇ ਹੁਣ ਇੱਥੇ ਆਪਣਾ ਇਹ ਡਿਸ਼ ਬਣ ਕੇ ਬਿਲਕੁਲ ਰੈਡੀ ਹੈ ਅਤੇ ਹੁਣ ਇਹਨੂੰ ਆਪਾਂ ਕਰਾਂਗੇ ਪ੍ਰੈਜੈਂਟ, ਕਿਉਂਕਿ ਜਿੰਨਾ ਚਾਹੇ ਆਪਾਂ ਜਿੰਨਾ ਮਰਜ਼ੀ ਹੈਲਦੀ ਔਰ ਸਵਾਦਿਸ਼ਟ ਖਾਣਾ ਬਣਾ ਲਈਏ, ਪਰ ਜਿੰਨਾ ਚਿਰ ਆਪਾਂ ਉਹਨੂੰ ਚੰਗੀ ਤਰ੍ਹਾਂ ਪ੍ਰੈਜੈਂਟ ਨਹੀਂ ਕਰਦੇ ਤਾਂ ਉਹਦਾ ਕੋਈ, ਕਹਿੰਦੇ ਹੁੰਦੇ ਆ ਨਾ ਵੀ ਫਾਇਦਾ ਨਹੀਂ ਹੈ, ਕਿਉਂਕਿ ਜਿੰਨਾ ਚਿਰ ਕੋਈ ਵੀ ਚੀਜ਼ ਅੱਖਾਂ ਨੂੰ ਦੇਖਣ ਨੂੰ ਅੱਛੀ ਨਹੀਂ ਲੱਗਦੀ, ਫਿਰ ਉਹ ਖਾਣ 'ਚ ਅੱਛੀ ਨਹੀਂ ਲੱਗਦੀ। ਅਤੇ ਇੱਥੇ ਮੈਂ ਇਹਨੂੰ ਕਰ ਲਿਆ ਸਰਵ। ਅਤੇ I hope ਕਿ ਤੁਹਾਨੂੰ ਮੇਰੀ ਇਹ ਰੈਸਪੀ ਪਸੰਦ ਆਈ ਹੋਏਗੀ। ਤਾਂ ਮੇਰੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਇੱਕ ਹੋਰ ਇੰਟਰਸਟਿੰਗ ਔਰ ਹੈਲਦੀ ਰੈਸਪੀ ਨਾਲ। ਤਦ ਤੱਕ ਲਈ ਬਾਏ ਬਾਏ।